ਤੁਸੀਂ ਆ ਫੋਟੋਆਂ ਦੇਖੀਆਂ ਕਿ ਨਹੀਂ ਆਈ ਸੀ ਕਿ ਨਹੀਂ ਤੇ ਕੀ ਕਰਨਾ ਕਿ ਘਰੇ ਕੀ ਕਰਨ ਕੀ ਆਏ ਸੀ ਚਾਹ ਪੀਣ ਤੇ ਕਿਉਂ ਲੋਕਾਂ ਨੂੰ ਇੰਨਾ ਕਾਂਗਰਸੀਆਂ ਨੂੰ ਧੋਖਾ ਦਿੱਤਾ ਉਹਨਾਂ ਨੇ ਪਵਨ ਪਵਨ ਕਿਉਂ ਲੋਕਾਂ ਨੂੰ ਇੰਨਾ ਧੋਖਾ ਦਿੱਤਾ ਤੇ ਅੱਜ ਤੁਹਾਡੇ ਚੈਨਲ ਦੇ ਮੂਹਰੇ ਸਾਰਿਆਂ ਨੂੰ ਆ ਕੇ ਮੂਹਰੇ ਉਹ ਅੱਜ ਉਰੇ ਆ ਕੇ ਸਾਰੀ ਕਾਂਗਰਸ ਪਾਰਟੀ ਨੂੰ ਅੱਜ ਥੱਲੇ ਪਾਤਾ ਅੱਜ ਕਾਂਗਰਸ ਪਾਰਟੀ ਨੂੰ ਮੋਧਾ ਕਰਤਾ ਉਹਨਾਂ ਨੇ ਉਰੇ ਆ ਕੇ ਸਰੈਂਡਰ ਕਰਕੇ ਘਰੇ ਆ ਕੇ ਅੱਜ ਕਾਂਗਰਸ ਪਾਰਟੀ ਨੂੰ ਮੈਂ ਪਹਿਲਾਂ ਕਹਿੰਦਾ ਸੀ ਵੀ ਜਾਗ ਜੋ ਜਾਗ ਜੋ ਕਾਂਗਰਸ ਪਾਰਟੀ ਵਾਲਿਓ ਇਹ ਸੌਦਾ ਹੋਇਆ ਹੋਇਆ ਮੈਂ ਪਹਿਲਾਂ ਹੀ ਕਹਿੰਦਾ ਸੀ ਵੀ ਐਸਾ ਕੇਸ ਹੈ ਦੇ ਭਗਵੰਤ ਮਾਨ ਕੋਲੇ ਦਾ ਕੇਸ ਆ ਜਿਹੜਾ ਉਹ ਚਾਹੇ ਉਹਨਾਂ ਨੂੰ ਕਤਲ ਕੀਤਾ ਬੱਚਿਆਂ ਨੂੰ ਉਹ ਚਾਹੇ ਇਹਦੇ ਬਸਦੀਆਂ ਬਾਡੀਆਂ ਅੱਜ ਭਗਵੰਤ ਮਾਨ ਨੇ ਤੇ ਚੇਤ ਕੇਜਰੀ ਵੱਲ ਨੇ ਮਰੋੜੀ ਚਾ ਬਾਹ ਮਰੋੜੀ ਬਾਹ ਤੇ ਸਿੱਧਾ ਗਿੱਦੜਵਾਏ ਤੋਂ ਵੋਟ ਪਾਉਣ ਗਿਆ ਸੀ ਰਾਜਾ ਬੜਿੰਗ ਆ ਕੇ ਸਿੱਧਾ ਪੱਪੀ ਦੇ ਘਰੇ ਆ ਕੇ ਪੈਰਾਂ 'ਚ ਪਿਆ ਸਰੈਂਡਰ ਕਰਕੇ ਆ। ਤੁਸੀਂ ਵੀ ਘਰ ਦੇ ਬਾਹਰ ਆਏ ਹੋ ਵਰਕ ਨਾ ਮੈਨੂੰ ਤਾਂ ਇਹ ਪਤਾ ਲੱਗਿਆ ਵੀ ਆ ਕੇ ਮੈਂ ਤਾਂ ਇਹ ਨੰਗਾ ਕਰਨਾ ਆਇਆ ਉਹਨੂੰ। ਉਹ ਪਹਿਲਾਂ ਹੀ ਕਹਿੰਦਾ ਸੀ ਵੀ ਉਹ ਭਾਜੇ ਰਲੇ ਹੋਏ ਨੇ। ਜੇ ਰਲੇ ਹੋਏ ਨੇ ਤੇ ਘਰੇ ਆ ਕੇ ਸਰੈਂਡਰ ਕਰ ਗਿਆ ਅੱਜ ਰਾਜਾ ਪੱਪੀ ਜਦੇ ਹੱਕ 'ਚ। ਹਾਂਜੀ ਇਹ ਹਾਲਾਤ ਦੇਖੋ ਕੀ ਨੇ। ਇਹ ਤੁਸੀਂ ਮੰਨੂ ਸੀ ਆਹ ਫੋਟੋਆਂ ਦੇਖੀਆਂ ਕਿ ਨਹੀਂ? ਆਈ ਸੀ ਕਿ ਨਹੀਂ ਉਹ ਰਵਿੰਦਰ ਆ ਤੇ ਕੀ ਕਰਨਾ ਕਿ ਘਰੇ ਕੀ ਕਰਨ ਕੀ ਆਏ ਸੀ ਚਾਹ ਪੀਣ ਤੇ ਕਿਉਂ ਲੋਕਾਂ ਨੂੰ ਇੰਨਾ ਕਾਂਗਰਸੀਆਂ ਨੂੰ ਧੋਖਾ ਦਿੱਤਾ ਉਹਨਾਂ ਨੇ ਪਵਨ ਪਵਨ ਕਿਉਂ ਲੋਕਾਂ ਨੂੰ ਇੰਨਾ ਧੋਖਾ ਦਿੱਤਾ ਤੇ ਅੱਜ ਤੁਹਾਡੇ ਚੈਨਲ ਦੇ ਮੂਹਰੇ ਸਾਰਿਆਂ ਨੂੰ ਆ ਕੇ ਮੂਹਰੇ ਉਹ ਅੱਜ ਉਰੇ ਆ ਕੇ ਸਾਰੀ ਕਾਂਗਰਸ ਪਾਰਟੀ ਨੂੰ ਅੱਜ ਥੱਲੇ ਪਾਤਾ ਅੱਜ ਕਾਂਗਰਸ ਪਾਰਟੀ ਨੂੰ ਮੂਧਾ ਕਰਤਾ ਉਹਨਾਂ ਨੇ ਉਰੇ ਆ ਕੇ ਸਰੈਂਡਰ ਕਰਕੇ ਘਰੇ ਆ ਕੇ ਅੱਜ ਕਾਂਗਰਸ ਪਾਰਟੀ ਨੂੰ ਮੈਂ ਪਹਿਲਾਂ ਕਹਿੰਦਾ ਸੀ ਵੀ ਜਾਗ ਜੋ ਜਾਗ ਜੋ ਕਾਂਗਰਸ ਪਾਰਟੀ ਵਾਲਿਓ ਇੱਕ ਸੌਦਾ ਹੋਇਆ ਹੋਇਆ ਚਲੋ ਥੋੜਾ ਹੋ ਬਾਈ ਚਾਹ ਪੀਨੇ ਆ ਜੀ ਅੱਪ ਕੀ ਇਹ ਕੈਂਡੀਡੇਟ ਚਾਹ ਵੀ ਲੈ ਰਹੇ ਆ ਤੇ ਅੱਜ ਕੇਜਰੀਵਾਲ ਦੇ ਤੇ ਭਗਵੰਤ ਮਾਨ ਦੇ ਡਰੋਂ ਕੇਜਰੀਵਾਲ ਤੇ ਭਗਵੰਤ ਮਾਨ ਦੇ ਡਰੋਂ ਬਿੱਟੂ ਜੀ ਇਹ ਰਾਜਾ ਵੜਿੰਗ ਨੇ ਕਿਹਾ ਸੀ ਕਿ ਪੱਪੀ ਨੂੰ ਹਰਾ ਕੇ ਇਥੋਂ ਭੇਜਾਂਗੇ ਇੱਕ ਤਰੀਕ ਦੋ ਅੱਜ ਫਿਰ ਘਰੇ ਅੱਜ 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 ਘਰੇ ਫਿਰ ਅੱਜ ਘਰੇ ਕੀ ਕਰੇ ਐਪਾਇਰ ਫੜਨਾ ਆ ਨਾ ਮੈਂ ਪਹਿਲਾਂ ਹੀ ਕਹਿੰਦਾ ਸੀ ਵੀ ਐਸਾ ਕੇਸ ਹੈ ਦੇ ਭਗਵੰਤ ਮਾਨ ਕੋਲੇ ਦਾ ਕੇਸ ਆ ਜਿਹੜਾ ਉਹ ਚਾਹੇ ਉਹਨਾਂ ਨੂੰ ਕਤਲ ਕੀਤਾ ਬੱਚਿਆਂ ਨੂੰ ਉਹ ਚਾਹੇ ਇਹਦੇ ਬਸਦੀਆਂ ਬਾਡੀਆਂ ਅੱਜ ਭਗਵੰਤ ਮਾਨ ਨੇ ਤੇ ਚੇਤ ਕੇਜਰੀਵਾਲ ਨੇ ਮਰੋੜੀ ਚਾ ਬਾਹ ਮਰੋੜੀ ਬਾਹ ਤੇ ਸਿੱਧਾ ਗਿੱਦੜਵਾਏ ਤੋਂ ਵੋਟ ਪਾਉਣ ਗਿਆ ਸੀ ਰਾਜਾ ਵੜਿੰਗ ਆ ਕੇ ਸਿੱਧਾ ਪੱਪੀ ਦੇ ਘਰੇ ਆ ਕੇ ਪੈਰਾਂ 'ਚ ਪਿਆ ਸਲੰਡਰ ਕਰਕੇ ਆ ਤੁਸੀਂ ਵੀ ਘਰ ਦੇ ਬਾਹਰ ਆਏ ਹੋ ਵਰਕਰਾਂ ਨੂੰ ਮੈਨੂੰ ਤਾਂ ਪਤਾ ਲੱਗਿਆ ਵੀ ਆ ਕੇ ਮੈਂ ਤਾਂ ਇਹ ਨੰਗਾ ਕਰਨ ਆਇਆ ਉਹਨੂੰ ਜੀ ਮੈਨੂੰ ਤਾਂ ਪਤਾ ਲੱਗਿਆ ਵੀ ਸਾਰਾ মিডিਆ ਮੈਂ ਤਾਂ ਵੜਿੰਗ ਨੂੰ ਨੰਗਾ ਕਰਨ ਆਇਆ ਵੀ ਉਹ ਆ ਕੇ ਟੋਟਲ ਅੱਜ ਸਾਰੀ ਕਾਂਗਰਸ ਨੂੰ ਰੇ ਲੁਧਿਆਣੇ ਦੀ ਕਾਂਗਰਸ ਨੂੰ ਸਾਰੇ ਲੀਡਰਾਂ ਨੂੰ ਮੈਂ ਕਹਿੰਦਾ ਹਜੇ ਵੀ ਉੱਠ ਜਾਓ ਹਜੇ ਵੀ ਉੱਠ ਜਾਓ ਅੱਜ ਕਾਂਗਰਸ ਨੂੰ ਸਾਰੀ ਦਾ ਸੌਦਾ ਕਰ ਗਿਆ ਕਿ ਸਾਰੀ ਕਾਂਗਰਸ ਜਿਹੜੀ ਆ ਲੁਧਿਆਣੇ ਦੀ ਮੁਕਾ ਗਿਆ ਅੱਜ ਬਚ ਜਾਓ ਹਜੇ ਵੀ ਜਿਹੜੀ ਉਹ ਬਚ ਜਾਓ